ਅੱਜ ਨੌਇਡਾ ਦੇ ਸੈਕਟਰ 53 ਦੇ ਵਿੱਚ ਸਵੇਰੇ 6 ਵਜੇ ਜਨਕਦੇਵ ਸ਼ਾਹ ਜਿਹੜੇ ਆ ਇਹ ਕਰੋ ਰੋਜ਼ਾਨਾ ਦੀ ਤਰ੍ਹਾਂ ਦੁੱਧ ਲੈਣ ਗਏ ਨਾਲੇ ਸੈਰ ਕਰਦੇ ਸੀਗੇ ਤੇ ਨਾਲੇ ਦੁੱਧ ਲੈ ਕੇ ਜਿਹੜਾ 6:30 ਵਜੇ ਤੱਕ ਵਾਪਸ ਆ ਜਾਂਦੇ ਸੀਗੇ ਜਦੋਂ ਜਨਕਦੇਵ ਸ਼ਾਹ 6:30 ਤੱਕ ਵਾਪਸ ਘਰ ਨਹੀਂ ਆਏ ਘਰਦਿਆਂ ਨੇ ਸੋਚਿਆ ਚਲੋ ਸ਼ਾਇਦ ਕਿਸੇ ਕੋਲ ਗੱਲਾਂបਾਤਾਂ ਕਰਦੇ ਹੋਣਗੇ ਕਿਸੇ ਦੇ ਨਾਲ ਜਿਹੜਾ ਵਾ ਇਹ ਗੱਪਸ਼ਪ ਕਰਦੇ ਹੋਣਗੇ ਕਿਉਂਕਿ ਚੋਣਾ ਦਾ ਸੀਜ਼ਨ ਚੱਲ ਰਿਹਾ ਚੂਣ ਹੋ ਰਹੀ ਹੈ ਤੇ ਕਿਸੇ ਦੇ ਨਾਲ ਕੋਈ ਚੋਣਵੀ ਚਰਚਾ ਕਰਦੇ ਹੋਣਗੇ ਪਰ ਇਸੇ ਦੌਰਾਨ ਫੋਨ ਆ ਜਾਂਦਾ ਪੁਲਿਸ ਦਾ ਪੁਲਿਸ ਵਾਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਹਿੰਦੇ ਆ ਵੀ ਤੁਸੀਂ ਦਵਾ ਦਵ ਇਸ ਹਸਪੀਟਲ ਚ ਪਹੁੰਚੋ ਪਰਿਵਾਰ ਵਾਲੇ ਘਬਰਾ ਜਾਂਦੇ ਆ ਵੀ ਕੀ ਗੱਲ ਹੋ ਗਈ ਉਹ ਕਹਿੰਦੇ ਤੁਸੀਂ ਤੁਰੰਤ ਜਿਹੜਾ ਇੱਥੇ ਆਓ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਜਦੋਂ ਪਰਿਵਾਰ ਜਿਹੜਾ ਉਹ ਹਸਪੀਟਲ ਚ ਪਹੁੰਚਦਾ ਤਾਂ ਪਤਾ ਲੱਗਦਾ ਵੀ ਜਨਕ ਦੇਵ ਸ਼ਾਹ ਜਿਹੜੇ ਘਰੋਂ ਦੁੱਧ ਲੈਣ ਗਏ ਸੀ ਉਹ ਹੁਣ ਇਸ ਦੁਨੀਆ ਤੇ ਨਹੀਂ ਰਹੇ ਦਰਸਲ ਹੁੰਦਾ ਕੀ ਆ ਕਿ ਜਿੱਦਾਂ ਪੁੰਨੇ ਦੇ ਵਿੱਚ ਉਸ ਮੁੰਡੇ ਨੇ ਪੋਰਸ਼ੇ ਕਾਰ ਦੇ ਨਾਲ ਦੋ ਨੌਜਵਾਨ ਮੁੰਡੇ ਕੁੜੀ ਨੂੰ ਜਿਹੜਾ ਤਰੜ ਦਿੱਤਾ ਸੀਗਾ ਇਸੇ ਤਰ੍ਹਾਂ ਅੱਜ ਸਵੇਰੇ ਜਨਕਦੇਵ ਸ਼ਾਹ ਦੇ ਨਾਲ ਵੀ ਹੋਇਆ ਜਦੋਂ ਇਹ ਦੁੱਧ ਲੈ ਕੇ ਵਾਪਸ ਪਰਤ ਰਹੇ ਸੀ ਤਾਂ ਆਪਣੇ ਘਰ ਦੇ ਬਿਲਕੁਲ ਲਾਗੇ ਸੀਗੇ ਤਾਂ ਇੱਕ ਅਮੀਰ ਜ਼ਾਦਾ ਜਿਹੜਾ ਵਾ ਉਹ ਆਪਣੀ ਆਡੀ ਗੱਡੀ ਭਜਾਈ ਲਿਆਉਂਦਾ 1.5-200 ਦੀ ਉਹਦੀ ਰਫਤਾਰ ਹੁੰਦੀ ਆ ਤੇ ਬਿਲਕੁਲ ਸਾਹਮਣੇ ਆ ਕੇ ਉਹ ਇਹਨਾਂ ਨੂੰ ਟੱਕਰ ਮਾਰ ਦਿੰਦਾ ਜਿਹੜੇ ਜਨਕਦੇਵ ਸ਼ਾਹ ਵਾ ਇਹ ਲਗਭਗ 20 ਮੀਟਰ ਉੱਚਾ ਉਛਲਦੇ ਆ ਉਸ ਤੋਂ ਬਾਅਦ ਜਦੋਂ ਹੇਠਾ ਡਿੱਗਦੇ ਆ ਤੇ ਮੌਕੇ ਤੇ ਮੌਤ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਮੁੰਡਾ ਬਜਾਏ ਕਿ ਰੁਕਦਾ ਅਗਰ ਉਹਦੇ ਕੋਲੋਂ ਗਲਤੀ ਦੇ ਨਾਲ ਵੀ ਅਗਰ ਉਹਨੇ ਸਪੀਡ ਤੇਜ਼ ਕੀਤੀ ਹੋਈ ਸੀ ਵੀ ਉਹਨੂੰ ਲੱਗਾ ਸਵੇਰ ਦਾ ਵੇਲਾ ਕੌਣ ਹੋ ਸਕਦਾ ਉਹਨੂੰ ਉੱਥੇ ਰੁਕਣਾ ਚਾਹੀਦਾ ਸੀ ਉੱਥੇ ਉਤਰਦਾ ਇਹਨਾਂ ਨੂੰ ਕਿਸੇ ਹਸਪੀਟਲ ਲੈ ਕੇ ਜਾਂਦਾ ਇਹਨਾਂ ਦੇ ਕੋਲ 10 ਮਿੰਟ ਖਲੋਂਦਾ ਕਿਸੇ ਡਾਕਟਰ ਨੂੰ ਬੁਲਾਉਂਦਾ ਕਿਸੇ ਐਂਬੂਲੈਂਸ ਨੂੰ ਸਾਦਾ ਉਹਨੇ ਉਥੋਂ ਗੱਡੀ ਭਜਾਈ ਤੇ ਗੱਡੀ ਜਦੋਂ ਉਹਨੇ ਭਜਾਈ ਹੋਰ ਤੇਜ਼ ਰਫਤਾਰ ਦੇ ਨਾਲ ਭਜਾਈ ਉੱਥੇ ਫਿਰ ਇੱਕ ਜੀਪ ਆਉਂਦੀ ਆ ਉਹ ਦੇਖਦੇ ਆ ਕਿਉਂਕਿ ਲੋਕ ਜਿਹੜੇ ਹੋਰ ਵੀ ਸੈਰ ਕਰ ਰਹੇ ਹੁੰਦੇ ਉਸ ਰੋਡ ਦੇ ਉੱਤੇ ਇਕੱਠੇ ਹੋ ਜਾਂਦੇ ਆ ਫਿਰ ਇੱਕ ਜੀਪ ਵਾਲਾ ਜਿਹੜਾ ਇਹਨਾਂ ਨੂੰ ਹਸਪੀਟਲ ਲੈ ਕੇ ਜਾਂਦਾ ਪੁਲਿਸ ਨੂੰ ਇਤਲਾਹ ਕਰਦਾ ਤੇ ਪਰ ਇਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ ਇਸ ਤੋਂ ਬਾਅਦ ਇਹ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਆ ਵੀ ਕਿਸ ਤਰ੍ਹਾਂ ਖਾਲੀ ਸੜਕ ਐ ਤੇ ਇਹ ਮੁੰਡਾ ਗੱਡੀ ਨੂੰ ਐਦਾਂ ਭੁਜਾਰਿਆ ਵਾ ਜਿੱਦਾਂ ਕੋਈ ਫਾਰਮੂਲਾ 1 ਰੇਸਿੰਗ ਚੱਲਦੀ ਐ ਜਿੱਦਾਂ ਇਹਨੇ ਕੋਈ ਤਗਮਾ ਜਿੱਤਣਾ ਤੇ ਜਾਨ ਲੈ ਲੈਂਦਾ ਆਮ ਲੋਕਾਂ ਦੀ ਇਹ ਜਿਹੜੀਆਂ ਤੇਜ਼ ਰਫ਼ਤਾਰ ਗੱਡੀਆਂ ਚਲਾਉਣ ਦੇ ਜਿੰਨੇ ਵੀ ਇਹ ਸ਼ਕੀਨ ਮੁੰਡੇ ਕੁੜੀਆਂ ਨੇ ਇਹ ਇਸੇ ਤਰ੍ਹਾਂ ਹੀ ਕਰਦੇ ਆ ਜਦੋਂ ਇਹਨਾਂ ਕੋਲੋਂ ਕੋਈ ਹਾਦਸਾ ਹੋ ਜਾਂਦਾ ਵਜਾਏ ਕਿ ਉੱਥੇ ਰੁਕਣ ਦੇ ਬਾਅਦ ਉਹ ਗੱਡੀ ਭਜਾ ਲੈਂਦੇ ਆ ਹੁਣ ਪੂਨੇ ਵਾਲੇ ਕੇਸ ਦੇ ਵਿੱਚ ਮੁੰਡਾ ਗੱਡੀ ਚਲਾ ਰਿਆ ਸੀਗਾ ਲੋਕਾਂ ਨੇ ਉਹਨੂੰ ਫੜਿਆ ਲੋਕ ਉਹਨੂੰ ਪੁਲਿਸ ਕੋਲ ਲੈ ਕੇ ਗਏ ਪੁਲਿਸ ਨੇ ਉਹਨੂੰ ਅਦਾਲਤ 'ਚ ਪੇਸ਼ ਕਰਤਾ ਤੇ ਮੁੜ ਕੇ ਮੁੰਡੇ ਦਾ ਪਿਓ ਕਹਿੰਦਾ ਜੀ ਨਹੀਂ ਗੱਡੀ ਤਾਂ ਸਾਡਾ ਡਰਾਈਵਰ ਚਲਾ ਰਿਆ ਸੀਗਾ ਹੁਣ ਇਸ ਕੇਸ 'ਚ ਵੀ ਇਦਾਂ ਹੋਊਗਾ ਹੁਣ ਜੇ ਨਾ ਲੋਕਾਂ ਨੇ ਇਹ ਵੱਡੀਆਂ ਗੱਡੀਆਂ ਰੱਖੀਆਂ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਰੱਖੀਆਂ ਇਹ ਧਮਖੰਮ ਵੀ ਚੰਗਾ ਰੱਖਦੇ ਆ ਹੁਣ ਇਸ ਕੇਸ ਦੇ ਵਿੱਚ ਵੀ ਕੀ ਹੋਣਾ ਕਿ ਜਿਹੜਾ ਅਸਲ ਦੋਸ਼ੀ ਆ ਉਹਨੇ ਜਿਹੜਾ ਇੱਚੋਂ ਨਿਕਲ ਜਾਣਾ ਉਹਨੇ ਕਹਿਣਾ ਮੈਂ ਤਾਂ ਗੱਡੀ ਦੇ ਵਿੱਚ ਹੈ ਹੀ ਨਹੀਂ ਸੀ ਕਿਉਂਕਿ ਕਿਸੇ ਵੀ ਸੀਸੀਟੀਵੀ ਫੁਟੇਜ ਦੇ ਵਿੱਚ ਇਹਦੀ ਤਸਵੀਰ ਨਹੀਂ ਦਿਖਾਈ ਦੇ ਰਹੀ ਕਿਉਂਕਿ ਗੱਡੀ ਬਹੁਤ ਤੇਜ਼ ਆ ਗੱਡੀ ਜਿਹੜੀ ਆ ਉਹ ਗੋਲੀ ਦੀ ਸਪੀਡ ਤੇ ਤੇ ਭਜਾ ਕੇ ਲੈ ਗਿਆ ਕਿਸੇ ਵੀ ਸੀਸੀਟੀਵੀ ਫੁਟੇਜ ਦੇ ਵਿੱਚ ਗੱਡੀ ਤਾਂ ਦਿਖਾਈ ਦਿੰਦੀ ਆ ਪਰ ਇਹਦਾ ਚਿਹਰਾ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ ਤੇ ਇਸ ਕੇਸ ਦੇ ਵਿੱਚ ਵੀ ਇਹਨੇ ਪੈਸੇ ਖਵਾ ਕੇ ਜਿਹੜਾ ਵਾ ਕਿਸੇ ਨੂੰ ਅੱਗੇ ਕਰ ਦੇਣਾ ਕਿਉਂਕਿ ਨੰਬਰ ਤੇ ਉਹ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਹੀ ਰਹੀ ਹੈ ਪੁਲਿਸ ਵਾਲੇ ਪਰ ਉਮੀਦ ਆ ਵੀ ਉਹ ਇਸ ਕੇਸ ਦੇ ਵਿੱਚ ਵੀ ਸਖਤ ਕਾਰਵਾਈ ਕਰਨਗੇ ਪੂਰੀ ਜਿਹੜੀ ਹੈ ਮੁਸਤੈਦੀ ਦੇ ਨਾਲ ਕੰਮ ਕਰਨਗੇ ਬੰਦਾ ਤੇ ਫੜ ਲੈਣਗੇ ਪਰ ਇਹਨੇ ਮੁੱਕਰ ਜਰੂਰ ਜਾਣਾ ਜਿੱਦਾਂ ਉਹ ਪੋਰਸ਼ੇ ਵਾਲੇ ਕੇਸ ਦੇ ਵਿੱਚ ਹੋਇਆ ਹੁਣ ਉਸ ਕੇਸ ਦੇ ਵਿੱਚ ਜਿਨ੍ਹਾਂ ਡਾਕਟਰਾਂ ਨੇ ਇਹ ਕਿਹਾ ਵੀ ਮੁੰਡੇ ਨੇ ਸ਼ਰਾਬ ਨਹੀਂ ਪੀਤੀ ਹੋਈ ਉਹ ਭਗੋੜੇ ਹੋਏ ਫਿਰਦੇ ਆ ਉਹਨਾਂ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤਾ ਸੋ ਪੈਸੇ ਸੇਦੇ ਦਮ ਦੇ ਉੱਤੇ ਇਹ ਜਿਹੜੇ ਰਫਤਾਰ ਦੇ ਸ਼ਕੀਨ ਆ ਜਾਂ ਜਿਹੜੇ ਵੱਡਿਆਂ ਘਰਾਂ ਦੇ ਕਾਕੇ ਆ ਇਹਨਾਂ ਨੂੰ ਇਦਾਂ ਲੱਗਦਾ ਵੀ ਅਸੀਂ ਕੁਝ ਵੀ ਕਰ ਲਈਏ ਇਹਨਾਂ ਨੂੰ ਇਦਾਂ ਲੱਗਦਾ ਵੀ ਕਾਨੂੰਨ ਸਾਡੇ ਲਈ ਤੇ ਬਣਿਆ ਹੀ ਨਹੀਂ ਕਾਨੂੰਨ ਤੇ ਉਹਨਾਂ ਲੋਕਾਂ ਵਾਸਤੇ ਬਣਿਆ ਵਾ ਜਿਹੜੇ ਮੱਧ ਵਰਗੀ ਨੇ ਜਿਹੜੇ ਗਰੀਬ ਲੋਕ ਆ ਕਾਨੂੰਨ ਤੇ ਉਹਨਾਂ ਵਾਸਤੇ ਆ ਸਾਡੇ ਵਾਸਤੇ ਤਾਂ ਕੋਈ ਕਾਨੂੰਨ ਹੀ ਹੈ ਨਹੀਂ ਹਾਲਾਂਕਿ ਜਿਹੜੀਆਂ ਤੇਜ਼ ਰਫਤਾਰ ਗੱਡੀਆਂ ਜਿੰਨੀਆਂ ਵੀ ਇਹ ਮੁੰਡੇ ਕੁੜੀਆਂ ਭਜਾਉਂਦੇ ਹੈਗੇ ਆ ਇਨਾ ਉਤੇ ਕਿਸੇ ਕਿਸਮ ਦੀ ਰੋਕ ਜ਼ਰੂਰ ਹੋਣੀ ਚਾਹੀਦੀ ਹੈ ਜੇ ਆਪਣੇ ਮੁਹੱਲੇ ਦੇ ਵਿੱਚ ਆਪਣੇ ਕਲੋਨੀ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਵੀ ਕੋਈ ਬੰਦਾ ਜਿਹੜਾ ਰੈਸ਼ ਡਰਾਈਵਿੰਗ ਕਰਦਾ ਹੋਵੇ ਤਾਂ ਸਾਨੂੰ ਚਾਹੀਦਾ ਵੀ ਉਹਦੇ ਆਪ ਹੀ ਉਹਦੇ ਪਰਿਵਾਰ ਨੂੰ ਦੱਸ ਦਿਓ ਵੀ ਤੁਹਾਡਾ ਮੁੰਡਾ ਜਾਂ ਕੁੜੀ ਜਿਹੜਾ ਹੈ ਗੱਡੀ ਬਹੁਤ ਤੇਜ਼ ਚਲਾਉਂਦੇ ਆ ਇਹ ਗੱਡੀ ਜਿਹੜੀ ਹੈ ਢੰਗ ਨਾਲ ਨਹੀਂ ਚਲਾਉਂਦੇ ਇਹਨਾਂ ਨੇ ਕੋਈ ਨਾ ਕੋਈ ਕਾਹਨੜ ਜਿਹੜਾ ਜ਼ਰੂਰ ਕਰ ਦੇਣਾ ਜਾਂ ਫਿਰ ਪੁਲਿਸ ਨੂੰ ਦੱਸ ਦਿਓ ਵੀ ਯਾਰ ਇਹਦਾ ਤੁਸੀਂ ਲਾਇਸੈਂਸ ਕੈਨਸਲ ਕਰੋ ਬੰਦੇ ਦਾ ਇਹਦੇ ਕੋਲ ਲਾਇਸੈਂਸ ਨਹੀਂ ਹੋਣਾ ਚਾਹੀਦਾ ਪਰ ਫਿਰ ਵੀ ਇਹ ਜਿਹੜੇ ਅਮੀਰ ਲੋਕ ਆ ਇਹ ਕਿੱਥੇ ਮੰਦੇ ਆ ਇਹ ਕਹਿੰਦੇ ਏਡੀ ਕਿੱਡੀ ਕੁ ਗੱਲ ਆ ਲਾਇਸੈਂਸ ਬਣਾਉਣਾ ਲਾਇਸੈਂਸ ਤੇ ਜਿਹੜਾ ਵਾ ਉਹ ਆਮ ਬੰਦੇ ਵਾਸਤੇ ਹੁੰਦਾ ਉਹ ਰੁਕਦਾ ਚੌਂਕ ਦੇ ਵਿੱਚ ਪੁਲਿਸ ਵਾਲੇ ਵੀ ਜਿਹੜੇ ਆ ਉਹ ਜਦੋਂ ਗੱਡੀ ਰੋਕਦੇ ਆ ਤਾਂ ਇਹ ਵੱਡੇ ਬੰਦੇ ਨਾਲ ਹੀ ਫੋਨ ਲਾ ਦਿੰਦੇ ਆ ਆ ਕਹਿੰਦੇ ਜੀ ਗੱਲ ਕਰ ਲਓ ਸਾਡਾ ਫਲਾਣਾ ਐਮਐਲਏ ਆ ਸਾਡਾ ਫਲਾਣਾ ਜਿਹੜਾ ਵਾ ਕਮਿਸ਼ਨਰ ਆ ਜਾਂ ਸਾਡਾ ਫਲਾਣਾ ਬੰਦਾ ਜਿਹੜਾ ਉਹ ਸਰਕਾਰ ਦੇ ਵਿੱਚ ਉੱਚੇ ਅਹੁਦੇ ਦੇ ਉੱਤੇ ਆ ਤੇ ਇਹ ਬੰਦਿਆਂ ਦੀ ਕਿਸੇ ਤਰੀਕੇ ਢੰਗ ਤਰੀਕੇ ਦੇ ਨਾਲ ਠੱਲ ਜਿਹੜੀ ਆ ਉਹ ਜ਼ਰੂਰ ਪਾਣੀ ਚਾਹੀਦੀ ਆ ਕਿਉਂਕਿ ਆ ਲਗਭਗ ਅਗੜ ਪਿਛੜ ਹੀ ਤੁਸੀਂ ਦੇਖੋ ਦੋ ਘਟਨਾਵਾਂ ਜਿਹੜੀਆਂ ਹੋ ਗਈਆਂ ਤੇ ਔਰ ਇਹਨਾਂ ਦੋਵਾਂ ਘਟਨਾਵਾਂ ਦੇ ਵਿੱਚ ਗੱਡੀਆਂ ਜਿਹੜੀਆਂ ਨੇ ਉਹ ਮਹਿੰਗੀਆਂ ਗੱਡੀਆਂ ਨੇ ਇਹਨਾਂ ਦੀ ਰਫ਼ਤਾਰ ਬਹੁਤ ਹੁੰਦੀ ਆ ਤੇ ਜਦੋਂ ਬੰਦਾ ਇਸ ਗੱਡੀ ਦੀ ਡਰਾਈਵਿੰਗ ਸੀਟ ਤੇ ਬੈਠਾ ਹੁੰਦਾ ਤਾਂ ਉਹ ਕਹਿੰਦਾ ਵੀ ਮੈਂ ਤਾਂ ਗੱਡੀ ਦਾ ਜਹਾਜ਼ ਹੀ ਬਣਾ ਦੇਣਾ ਇਨੂੰ ਉਹਦੇ ਉਹ ਗੱਡੀ ਸਮਝਦਾ ਹੀ ਨਹੀਂ ਉਹਨੂੰ ਐਦਾਂ ਲੱਗਦਾ ਵੀ ਸ਼ਾਇਦ 150 ਦੀ ਸਪੀਡ ਤੋਂ ਬਾਅਦ ਗੱਡੀ ਨੇ ਉੱਡਣ ਲੱਗ ਪੈਣਾ ਵੀ ਇਹ ਜਿਹੜੀ ਸੜਕ ਆ ਇਹਨੇ ਰਨਵੇ ਬਣ ਜਾਣਾ ਤੇ ਗੱਡੀ ਜਿਹੜੀ ਆ ਮੇਰੀ ਹਵਾ 'ਚ ਚਲੀ ਜਾਣੀ ਆ ਇਹ ਆਪ ਤੇ ਹਵਾ 'ਚ ਨਹੀਂ ਜਾਂਦੇ ਆਪ ਤਾਂ ਇਹ ਬਚ ਜਾਂਦੇ ਆ ਕਿਉਂਕਿ ਸਿਕਿਉਰਟੀ ਬੀ ਸੇਫਟੀ ਬਹੁਤ ਹੁੰਦੀ ਆ ਪਰ ਆਮ ਬੰਦਾ ਜਿਹੜਾ ਸੜਕ ਦੇ ਉੱਤੇ ਹੁੰਦਾ ਜਿੱਦਾਂ ਉਹ ਮੁੰਡਾ ਕੁੜੀ ਇੰਜੀਨੀਅਰ ਸੀਗੇ ਇਹ ਜਿਹੜੇ ਜਨਕਦੇਵ ਸ਼ਾਹ ਜਿਹੜੇ ਆ ਇਹ ਆਲ ਇੰਡੀਆ 'ਚ ਨੌਕਰੀ ਕਰਦੇ ਸੀਗੇ ਆਮ ਬੰਦਾ ਜਿਹੜਾ ਆਪਣੇ ਪਰਿਵਾਰ ਦਾ ਰੋਜ਼ੀ-ਰੋਟੀ ਚਲਾ ਰਿਆ ਪੇਟ ਪਾਲ ਰਿਆ ਉਹਦੀ ਇਹ ਜਾਨ ਲੈ ਲੈਂਦੇ ਆ ਤੇ ਪਰਿਵਾਰ ਇਹਨਾਂ ਦਾ ਉਡੀਕਦਾ ਰਿਹਾ ਕਿ ਜਿਹੜੇ ਸਾਡੇ ਜਨਕਦੇਵ ਸ਼ਾਹ ਜੀ ਆਉਣਗੇ ਦੁੱਧ ਲਿਆਉਣਗੇ ਉਹਨੂੰ ਉਬਾਲਾ ਦੇਵਾਂਗੇ ਚਾਹ ਬਣਾਵਾਂਗੇ ਤੇ ਉਹਨਾਂ ਦੇ ਘਰ ਤੇ ਇਸ ਜਿਹੜਾ ਆਡੀ ਵਾਲੀ ਕਾਰ ਦੀ ਬਦੌਲਤ ਜਿਹੜਾ ਸੱਥਰ ਵਿਛ ਗਏ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ